ਜਿਉਣੇ ਨੇ ਡੋਗਰ ਨੂੰ ਆਹ ਖੂਹ ਤੇ ਮਾਰਿਆ ਸੀ। ਆਜੋ ਖੂਹ ਦਿਖਾਉਨੇ ਆ, ਕਿਹੜੀ ਜਗ੍ਹਾ ਇਹ ਖੂਹ ਹੈਗਾ ਉਹ ਵੀ ਦੱਸਾਂਗੇ, ਕਿੱਥੇ ਆਪਾਂ ਖੜੇ ਆ। ਤੇ ਕੁਛ ਕੁ ਉਹ ਗੱਲਾਂ ਜਿਹੜੀਆਂ ਕਿਹਾ ਜਾਂਦਾ ਹੈ ਕਿ ਅ, ਅ, ਜਿਉਣੇ ਬਾਰੇ ਜੋ ਸੱਚਾਈ ਦੱਸੀ ਜਾਂਦੀ ਹੈ, ਪਰ ਉਹ ਬਿਲਕੁਲ ਝੂਠ ਹੈ, ਜੋ ਗਾਣਿਆਂ ਦੇ ਵਿੱਚ, ਕਈ ਫਿਲਮਾਂ ਦੇ ਵਿੱਚ ਉਹ ਸੌ ਪਰਸੈਂਟ ਝੂਠ ਜਿਹੜਾ ਦਿਖਾਇਆ ਗਿਆ। ਅੱਜ ਉਸ ਝੂਠ ਤੋਂ ਆਪਾਂ ਪਰਦਾ ਚੱਕ ਕੇ ਤੁਹਾਨੂੰ ਬਿਲਕੁਲ ਸੱਚ ਦਿਖਾਵਾਂਗੇ, ਉਹ ਝੂਠ ਨੂੰ ਅੱਜ ਨੰਗਾ ਕਰਾਂਗੇ ਆਪਾਂ। ਆਜੋ ਆਪਾਂ ਪਹਿਲਾਂ ਖੂਹ ਦਿਖਾ ਦਈਏ। ਕਹਿੰਦੇ ਇੱਥੇ ਆਹ ਜਗ੍ਹਾ ਦੇ ਉੱਤੇ ਜਦੋਂ ਜਿਉਣਾ ਤੇ ਚਾਤਰਾ ਆਏ ਨੇ, ਉਹ ਆਹ ਖੂਹ ਦੇ ਉੱਤੇ ਇੱਥੇ ਬੈਠੇ ਸੀ। ਬਹੁਤ ਪੁਰਾਣਾ ਖੂਹ ਆ ਇਹ, ਕਈ ਸਾਲ ਪੁਰਾਣਾ, ਮਤਲਬ ਕਿ ਉਹ ਲਾ ਲਓ ਸਾਹਿਬ ਉਹ ਗੱਲਾਂ ਨੇਗੀਆਂ ਉੱਨੀ ਸੌ ਤਿੰਨ ਚਾਰ ਦੀਆਂ ਜਾਂ ਦੋ ਤਿੰਨ ਦੀਆਂ, ਤਾਂ ਉਦੋਂ ਤੋਂ ਇਹ ਖੂਹ ਬਣਿਆ ਹੋਇਆ, ਇੰਨਾ ਪੁਰਾਣਾ ਖੂਹ ਹੈ। ਤੇ ਇਸ ਸਾਈਡ ਪੈ ਜਾਂਦਾ ਜੀ ਅ, ਡੋਗਰ ਦਾ ਹਰਿਆਊ। ਕਈ ਲੋਕ ਕਹਿੰਦੇ ਨੇ ਵੀ ਡੋਗਰ ਦਾ ਡਸਕਾ ਪਿੰਡ ਸੀ, ਤੇ ਬਹੁਤ ਸਾਰੇ ਕਮੈਂਟ ਵੀ ਆਉਂਦੇ ਨੇ ਡੋਗਰ ਤੇ ਅ, ਆਪਣਾ ਅ, ਜਿਉਣੇ ਨੂੰ ਲੈ ਕੇ। ਤਾਂ ਮੈਂ ਵੀਰਾਂ ਨੂੰ ਕਹਿਣਾ, ਕਈ ਤਾਂ ਅੜੇ ਜਾਂਦੇ ਨੇ ਕਮੈਂਟਾਂ ਦੇ ਵਿੱਚ, ਕਈ ਪਰਸਨਲੀ ਮੈਨੂੰ ਮੈਸੇਜ ਕਰੀ ਜਾਣਗੇ, ਬਾਈ ਆਹ ਝੂਠ ਬੋਲਤਾ ਤੁਸੀਂ ਨੇ, ਉਹਦਾ ਪਿੰਡ ਡਸਕਾ ਸੀ, ਇਹ ਹੈ ਉਹ ਹੈ। ਬਾਈ ਮੈਂ ਕਹਿਣਾ ਵੀ ਆਪਦੇ ਘਰੇ ਬੈਠ ਕੇ ਅ, ਹਨਾ ਵੀ ਇਕੱਲੇ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਨਹੀਂ ਸਰਦਾ ਹੈਗਾ। ਜੇ ਤੁਹਾਨੂੰ ਜ਼ਿਆਦਾ ਡਾਊਟ ਲੱਗਦਾ ਹੁੰਦਾ ਹੈ, ਤੁਸੀਂ ਆਪ ਆਇਆ ਕਰੋ ਅਤੇ ਅ, ਹਰਿਆਊ ਦੇ ਵਿੱਚ ਉਹਦਾ ਘਰ ਵੀ ਹੈ, ਜੱਦੀ ਘਰ, ਮੈਂ ਕਹਿੰਦਾ ਉਹ ਵੀ ਦੇਖ ਕੇ ਜਾਓ। ਉੱਥੇ ਕਬਰ ਬਣੀ ਹੋਈ ਹੈ ਇਹਦੀ ਡੋਗਰ ਦੀ, ਉਹ ਵੀ ਦੇਖ ਕੇ ਜਾਓ। ਆਪਦੇ ਘਰੇ ਬਹਿ ਕੇ ਬਾਈ ਅੱਧੇ ਤਾਂ ਬਾਹਰਲੇ ਦੇਸ਼ਾਂ ਚੋਂ ਅੜਨ ਲੱਗ ਜਾਣਗੇ, ਕਹਿੰਦੇ ਬਾਈ ਅਸੀਂ ਫਲਾਣੀ ਇਟਲੀ ਚੋਂ ਬੋਲਦੇ ਹਾਂ ਜਾਂ ਫਲਾਣੀ ਜਗ੍ਹਾ ਤੋਂ ਬੋਲਦੇ ਹੋ, ਉਹਦਾ ਪਿੰਡ ਦਾ ਡਸਕਾ ਤੇ ਯਾਰ, ਅੜੀ ਜਾਣਗੇ। ਸੋ ਬਾਈ ਅੜਿਆ ਅੜਿਆ ਨਾ ਕਰੋ। ਅਸੀਂ ਬਹੁਤ ਭਕਾਈ ਕਰਕੇ, ਹਨਾ, ਕਿੰਨੀ ਧੁੱਪ ਆ ਤੁਸੀਂ ਦੇਖ ਸਕਦੇ ਹੋ ਉੱਪਰ ਸੂਰਜ, ਬਹੁਤ ਕੁੱਤੇ ਭਕਾਈ ਕਰਕੇ ਅਸੀਂ ਸਾਰੀ ਇਨਫੋਰਮੇਸ਼ਨ ਲੈ ਕੇ ਵੀਡੀਓ ਬਣਾਉਂਦੇ ਹੁੰਦੇ ਆ। ਹਾਂ, ਹੋ ਸਕਦਾ ਕੋਈ ਛੋਟੀ ਮੋਟੀ ਕੋਈ ਗਲਤੀ ਰਹਿ ਜਾਂਦੀ ਹੋਵੇ, ਹਨਾ, ਉਹਦੇ ਲਈ ਮਾਫ ਕਰਨਾ, ਪਰ ਅਸੀਂ ਨਾ ਬ- ਮਤਲਬ ਕਿ ਬਹੁਤ ਜ਼ਿਆਦਾ ਜਿਹੜੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਤੁਹਾਨੂੰ ਸੱਚਾਈ ਦੇ ਨਾਲ ਜਿਹੜਾ ਜਾਣੂ ਕਰਵਾਇਆ ਜਾਵੇ। ਤਾਂ ਦੋਸਤੋ ਉਸ ਦਿਨ ਦੀ ਗੱਲ ਹੈ, ਉਸ ਦਿਨ ਜਿਹੜਾ ਅ, ਆਪਣਾ ਆਹ ਸੀਗਾ ਅ, ਜਿਉਣਾ ਮੌੜ, ਜਿਉਣਾ ਮੌੜ ਤੇ ਚਾਤਰਾ ਆਹ ਜਗ੍ਹਾ ਦੇ ਉੱਤੇ ਬੈਠੇ ਸੀ। ਇੱਥੇ ਇੱਕ ਪਾਲੀ ਅ, ਇੱਧਰ ਮੱਝੀਆਂ ਚਾਰੀ ਜਾਂਦਾ ਸੀਗਾ, ਉਸ ਨੂੰ ਭੇਜਿਆ ਵੀ ਜਾ ਕੇ ਸੁਨੇਹਾ ਲਾ ਵੀ ਭਾਈ ਤੇਰਾ ਵੇਟ ਕਰ ਰਿਹਾ ਹੈ ਜਿਉਣਾ ਮੌੜ ਅ, ਖੂਹ ਦੇ ਉੱਤੇ, ਵੀ ਜੇ ਤੂੰ ਪਿਓ ਦਾ ਪੁੱਤ ਆ ਤਾਂ ਆ ਕੇ ਉੱਥੇ ਮਿਲ ਲੈ। ਤਾਂ ਕਹਿੰਦੇ ਵੀ ਜ- ਅ, ਡੋਗਰ ਵੀ ਬਹੁਤ ਚੜ੍ਹਾਈ ਤੀ, ਕਹਿੰਦੇ ਪਤਾ ਨਹੀਂ ਕੈ ਮਣ ਉਹ ਚ ਵਜਨ ਸੀਗਾ, ਬੜਾ ਚੋਬਰ ਸੀਗਾ, ਕਹਿੰਦੇ ਉੱਚਾ ਲੰਬਾ ਸੀ, ਸੱਤ ਸਾਢੇ ਸੱਤ ਫੁੱਟ ਦਾ ਉਹਦਾ ਕੱਦ ਤੀ ਨੌਜਵਾਨ ਦਾ, ਬਹੁਤ ਤਕੜਾ ਜਵਾਨ ਸੀਗਾ। ਤੇ ਕਹਿੰਦੇ ਅ, ਪੂਰਾ ਅ, ਸਿਰ ਕੱਢਵਾਂ ਸੀ, ਹਿੱਕ ਹਿੱਕ ਤਾਣ ਕੇ ਤੁਰਦਾ ਹੁੰਦਾ ਸੀਗਾ। ਤੇ ਅ, ਅੰਗਰੇਜ਼ਾਂ ਦਾ ਬੜਾ ਪਿਆਰਾ ਹੁੰਦਾ ਸੀਗਾ, ਬੜਾ ਸ਼ੌਂਕ ਨਾਲ ਰੱਖਿਆ ਸੀ ਅੰਗਰੇਜ਼ਾਂ ਨੇ, ਕਿਉਂਕਿ ਅੰਗਰੇਜ਼ਾਂ ਦੇ ਉਹ ਹਕੂਮਤ ਦੀ ਮੁਖਬਰੀ ਕਰਦਾ ਹੁੰਦਾ ਸੀਗਾ। ਸੋ ਆਹ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਚੌਧਰੀ ਸੀਗਾ ਡੋਗਰ, ਚੌਧਰੀ ਸੀ, ਕਈ ਪਿੰਡਾਂ ਦੀ ਜਿਹੜੀ ਚੌਧਰ ਉਹਦੇ ਕੋਲੇ ਹੁੰਦੀ ਸੀ। ਉਹਦਾ ਦੱਸਿਆ ਜਾਂਦਾ, ਇੱਕ ਬਜ਼ੁਰਗ ਨੇ ਦੱਸਿਆ ਸੀ, ਕਹਿੰਦੇ ਜਿਹੜਾ ਉਹਦਾ ਆਫਿਸ ਹੁੰਦਾ, ਜਿਵੇਂ ਆਪਾਂ ਦਫ਼ਤਰ ਕਹਿ ਦਿੰਦੇ ਆ, ਉਹ ਇੱਥੇ ਨਾਲ ਹੀ ਪੈਂਦਾ ਪਿੰਡ ਸੰਗਤਪੁਰੇ ਦੇ ਵਿੱਚ ਸੀ, ਮੈਂ ਸੁਣਨ ਦੇ ਵਿੱਚ ਆਇਆ, ਸੁਣਿਆ। ਸੋ ਉਹੀ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤਾਂ ਦੋਸਤੋ ਕਹਿੰਦੇ ਡੋਗਰ ਆਉਂਦਾ ਹੈ, ਡੋਗਰ ਆ ਕੇ ਇੱਥੇ ਜਿਉਣੇ ਦੇ ਨਾਲ ਜਿਹੜਾ ਸਵਾਲ ਜਵਾਬ ਹੁੰਦੇ ਨੇ, ਤਾਂ ਅ, ਕਹਿੰਦੇ ਵੀ ਜਦੋਂ ਗੋਲੀਆਂ ਵੱਜਣ, ਉਹ ਇ- ਇੱਕ ਦੂਜੇ ਦੇ ਸਾਹਮਣੇ ਹੋ ਜਾਂਦੇ ਨੇ, ਤਾਂ ਇੱਕ ਦੂਜੇ ਨੂੰ ਉਹ ਉਹਨੂੰ ਕਹਿੰਦਾ ਵੀ ਗੋਲੀ ਚਲਾ, ਉਹ ਉਹਨੂੰ ਕਹਿੰਦਾ ਵੀ ਗੋਲੀ ਚਲਾ। ਕਹਿੰਦੇ ਨੇ, ਕਹਿੰਦੇ ਵੀ ਪਹਿਲੀ ਗੋਲੀ ਸੀ ਜਿਹੜੀ ਉਹ ਜਿਹੜੀ ਅ, ਡੋਗਰ ਨੂੰ ਜਿਉਣੇ ਨੇ ਕਿਹਾ ਡੋਗਰ ਨੂੰ ਵੀ ਪਹਿਲਾਂ ਤੂੰ ਚਲਾ, ਤਾਂ ਡੋਗਰ ਨੇ ਜਿਉਣੇ ਕਣੀ ਚਲਾਈ ਸੀ, ਜਿਹੜੀ ਮਿਸ ਲੰਘ ਗਈ ਸੀ। ਦੂਜੀ ਗੋਲੀ ਸੀ ਜਿਹੜੀ ਉਹ ਆਪਣਾ ਅ, ਡੋ- ਜਿਉਣੇ ਨੇ ਮਾਰੀ ਸੀ ਇਹਦੇ ਆਪਣਾ ਅ, ਆ ਕੀ ਨਾਂ ਉਹਦਾ, ਡੋਗਰ ਦੇ। ਡੋਗਰ ਦੀ ਕਹਿੰਦੇ ਪੱਟ ਵਿੱਚ ਦੀ ਗੋਲੀ ਲੰਘ ਗਈ ਸੀ। ਉਸ ਤੋਂ ਬਾਅਦ ਡੋਗਰ ਨੇ ਤੇ ਜਿਉਣੇ ਨੇ ਆਪ- ਆਪਸੀ ਜਿਹੜਾ ਜੱਫਾ ਲਾਇਆ। ਜੱਫੇ ਦੇ ਵਿੱਚ ਵੀ ਕਹਿੰਦੇ ਬਈ ਬੜਾ ਮਤਲਬ ਕਿ ਚੋਬਰ ਸੀ, ਕਿਉਂਕਿ ਜਿਹੜੀ ਉਹ ਗੱਲ ਹੈ, ਚਾਤਰੇ ਨੇ ਆਪਦੇ ਪਿੰਡ ਕਾਣੇ ਕਾਲੇ ਪਾਣੀਆਂ ਚੋਂ ਵਾਪਸ ਆਉਣ ਤੋਂ ਬਾਅਦ ਆਪਦੇ ਪਿੰਡ ਦੇ ਲੋਕਾਂ ਨੂੰ ਉਹ ਗੱਲ ਕਹਾਣੀ ਸੁਣਾਈ ਸੀ। ਕਹਿੰਦੇ ਵੀ ਇੱਕ ਵਾਰੀ ਤਾਂ ਐਂ ਲੱਗਦਾ ਸੀ ਜਿਵੇਂ ਡੋਗਰ ਜਿਉਣੇ ਨੂੰ ਮਾਰ ਦੂਗਾ, ਤੇ ਇਹ ਤਾਂ ਬਸ ਉਹੀ ਮਾਤਾ ਦੀ ਕਿਰਪਾ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਕਹਿੰਦੇ ਨੈਣਾ ਦੇਵੀ ਮਾਤਾ ਨੂੰ ਬਹੁਤ ਮੰਨਦਾ ਸੀ ਜਿਉਣਾ, ਬਸ ਕਿਤੇ ਬਸ ਉਹਦਾ ਦਾ ਚੱਲ ਗਿਆ ਜਿਉਣੇ ਦਾ, ਉਹਨੇ ਡੋਗਰ ਮਾਰਤਾ। ਸੋ ਆ ਇਸ ਜਗ੍ਹਾ ਦੇ ਉੱਤੇ ਮਾਰਿਆ ਸੀਗਾ। ਇਹ ਉਹ ਪੁਰਾਣੀ ਇਤਿਹਾਸਕ ਜਗ੍ਹਾ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਤੇ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਤੇ ਆਪਾਂ ਜੇ ਆਪਾਂ ਗੱਲ ਕਰੀਏ ਵੀ ਖੜੇ ਕਿੱਥੇ ਆ, ਤਾਂ ਦੋਸਤੋ ਆਪਾਂ ਖੜੇ ਆ, ਇਹ ਇਸ ਸਾਈਡ ਤਾਂ ਪੈਂਦਾ ਜੀ ਪਿੰਡ ਰੱਤਾ ਖੇੜਾ, ਇਸ ਸਾਈਡ ਪੈਂਦਾ ਜਿਹੜਾ ਪਿੰਡ ਦੋਦੜਾ, ਦੋਦੜਾ ਨਾਲ ਹੀ ਭਾਦੜਾ ਬਛੂਆਣਾ, ਠੀਕ ਹੈ ਜੀ। ਇਹ ਬੁਢਲਾਡੇ ਦੇ ਪਿੰਡ ਜੇ ਪੈ ਜਾਂਦੇ ਨੇ, ਉਹ ਪੈਂਦੇ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ। ਆਹ ਨਾਲ ਬੁਢਲਾਡਾ ਇੱਥੋਂ ਅੱਠ ਦਸ ਕਿਲੋਮੀਟਰ ਦੂਰ, ਸੱਤ ਅੱਠ ਕਿਲੋਮੀਟਰ ਪੈਂਦਾ, ਮਤਲਬ ਦਸ ਕੁ ਹੋਣਾ। ਤੇ ਬੁਢਲਾਡਾ ਪੰਜਾਬ ਦੇ ਵਿੱਚ ਇਹ ਜਗ੍ਹਾ ਹੈ। ਪੰਜਾਬ ਬੁਢਲਾਡਾ ਦੋਦੜਾ ਭਾਦੜਾ ਜਾਂ ਬੁਢਲਾਡਾ ਲਿਖ ਕੇ ਤੁਸੀਂ ਆਪਦੇ ਸ- ਅ, ਜਿਹੜਾ ਸਰਚ ਮਾਰ ਸਕਦੇ ਹੋ ਉਹਦੇ ਵਿੱਚ, ਆਪਣਾ ਮੈਪ ਦੇ ਵਿੱਚ, ਉਹ ਨਾਲ ਦੀ ਨਾਲ ਨਿਕਲ ਜੂਗਾ ਇਹ ਜਗ੍ਹਾ। ਤੇ ਹਰਿਆਊ ਇੱਥੋਂ ਮਤਲਬ ਸੱਤ ਅੱਠ ਕਿਲੋਮੀਟਰ ਹੀ ਹਰਿਆਊ ਹੋਊਗਾ, ਬਸ ਨੇੜੇ ਨੇੜੇ ਜੇ ਪੈਂਦੇ ਨੇ ਇਹ ਪਿੰਡ ਰੱਤਾ, ਹਰਿਆਊ ਤੇ ਨਾਲ ਆ ਦੋਦੜਾ। ਇਹ ਦੋਦੜੇ ਤੋਂ ਜਦੋਂ ਆਪਾਂ ਰੱਤੇ ਨੂੰ ਆਉਂਦੇ ਆ, ਮੇਨ ਰੋਡ ਹੈ ਜੀ ਇਹ, ਮੇਨ ਰੋਡ ਆ ਦੋਦੜੇ ਆ ਜਿਹੜਾ, ਇਹ ਬੁਢਲਾਡੇ ਤੋਂ ਸੁਨਾਮ ਨੂੰ ਜਾਂਦਾ, ਪਿੰਡਾਂ ਵਿੱਚ ਦੀ ਵੱਡਾ ਅ, ਮਤਲਬ ਵਧੀਆ ਰੋਡ ਆ ਮੇਨ ਜਾਂ। ਉਸ ਰੋਡ ਤੋਂ ਜਦੋਂ ਦੋਦੜੇ ਪਹੁੰਚ ਗਏ, ਦੋਦੜੇ ਤੋਂ ਰੱਤੇ ਨੂੰ ਆਉਂਗੇ ਜਦੋਂ, ਰਾਹ ਦੇ ਵਿੱਚ ਪਊਗਾ ਸ਼ੈਲਰ ਦੇ ਨਾਲ। ਕਈ ਵਾਰੀ ਤੁਸੀਂ ਇੱਧਰ ਨੂੰ ਆਓ ਤਾਂ ਦੇਖ ਕੇ ਵੀ ਜਾ ਸਕਦੇ ਹੋ ਇਸ ਜਗ੍ਹਾ ਨੂੰ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।